ਪ੍ਰੈਸ ਕਾਨਫਰੰਸ थाना ਹਰੀਕੇ ਸਬਡਿਵੀਜ਼ਨ ਪੱਟੀ ਦੀ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਮਿਲੀ ਸੀਗੀ ਮਰਡਰ ਹੋਇਆ ਸੀਗਾ ਕੱਲ ਸਵੇਰੇ 8 ਵਜੇ ਉਹਦੀ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਐ ਸੀ ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਸਵੇਰੇ 8:30 ਵਜੇ ਮਿਲੀ ਜਿਹਦੀ ਇਨਫੋਰਮੇਸ਼ਨ ਉਸ ਤੋਂ ਬਾਅਦ ਐਸਐਚਓ ਤੇ ਡੀਐਸਪੀ ਸਾਹਿਬ ਸਾਡੇ ਮੌਕੇ ਤੇ ਗਏ ਡੀਐਸਪੀ ਪੱਟੀ ਔਰ ਉਹਦੀ ਤਫਤੀਸ਼ ਸ਼ੁਰੂ ਕੀਤੀ ਔਰ ਤਾਂ ਪੀਸ਼ ਕਰਨ ਦੇ ਬਾਅਦ ਪਹਿਲਾ ਤਾਂ ਜਿਹੜੀ ਆ ਨਾ ਆਇਡੈਂਟੀਫਾਈਡ ਡੈਡ ਬੋਡੀ ਸੀਗੀ ਉਹਨੂੰ ਆਇਡੈਂਟੀਫਾਈ ਕੀਤਾ ਜਿਹਦਾ ਵੀ ਨਾਮ ਸਾਨੂੰ ਪਤਾ ਲੱਗਾ ਕਿ ਉਹ ਬਰਿੰਦਰ ਸਿੰਘ ਹੈਗਾ ਸਨ ਆਫ ਕੁਲਵੰਤ ਸਿੰਘ ਵਾਸੀ ਬੁਰਜ ਦੇਵਾਂ ਸਿੰਘ ਦਾ ਉਹਦੀ ਡੈਡ ਬੋਡੀ ਸੀਗੀ ਔਰ ਏਸ ਮਰਡਰ ਨੂੰ ਬਲਾਈਂਡ ਮਰਡਰ ਨੂੰ ਸਿਟੀ ਸਬਡਿਵੀਜ਼ਨ ਪੱਟੀ ਪੱਟੀ ਵਾਲਿਆਂ ਨੇ ਔਰ ਐਸ ਐਚ ਓ ਸਹਰੀਕੇ ਨੇ ਇਹਨੂੰ ਵਿਦਨ 10 ਆਵਰਸ ਇਹਨੂੰ ਸੋਲਵ ਕਰ ਲਿਆ ਔਰ ਇਹ ਬਹੁਤ ਇੱਕ achi ਸਾਡੀ ਕਾਰਗੁਜ਼ਾਰੀ ਹੈ ਕਰਨਤਾਰਨ ਪੁਲਿਸ ਦੀ ਜਿਹਦੇ ਵਿੱਚ ਕੀ ਦੋਸ਼ੀ ਜਿਹੜਾ ਹੈ ਉਹ ਸੰਦੀਪ ਸਿੰਘ ਹੈ ਉਹਨੂੰ ਫ੍ਰੇਸ ਕਰਕੇ ਔਰ ਅਸੀਂ ਅਰੈਸਟ ਵੀ ਪਾ ਲਈਏ ਉਹਨੂੰ ਉਹਨੂੰ ਕਦੀ ਜੰਕੀਆ ਵੇਜਨ ਕੋਈ ਵਜਾ ਇਹ ਦੋਨੋਂ ਆਪਸ ਦੇ ਵਿੱਚ ਦੋਸਤ ਸੀਗੇ ਕਾਫੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਸੀ ਤੇ ਬੀਤੀ ਰਾਤ 9 ਤੇ 10 ਦੀ ਦਰਮਿਆਨੀ ਰਾਤ ਇਹ ਆਪਸ ਚ ਬੈਠੇ ਸੀਗੇ ਇਹਨਾਂ ਨੇ ਡਰਿੰਕ ਵਗੈਰਾ ਵੀ ਕੀਤੀ ਔਰ ਡਰਿੰਕ ਕਰਨ ਤੋਂ ਬਾਅਦ ਇਹਨਾਂ ਦੀ ਆਪਸ ਚ ਕੋਈ ਹੱਤਪਾਈ ਹੋਈ ਲੜਾਈ ਝਗੜਾ ਹੋਇਆ ਜਿਸ ਤੋਂ ਬਾਅਦ ਉਹਨੇ ਉਸ ਦਾ ਮਰਡਰ ਬਹਨਜ਼ਾਮ ਦਿੱਤਾ ਪੀਚਾਰ ਵਰਤਿਆ ਜੀ ਕਿਰਚ ਕੀ ਕਿਰਚ ਦਾ ਹੱਥ ਵਰਤ ਕੇ ਕਿਰਚ ਮਾਰੀ ਹੈ ਜੀ ਇਹਦੇ ਵਿੱਚ ਉਹ ਉਸ ਦਿਨ ਲੱਤੀ ਜਦੋਂ ਨਰਾਈ ਉਹ ਵਜਾਦੂ ਜੀ ਸੀ ਹਾਂਜੀ ਉਹ ਵਜਾ ਰੰਜੀਤ ਸੀਗੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦੇ ਵਿੱਚ ਜੇ ਅੱਗੇ ਕੋਈ ਗੱਲਬਾਤ ਆਏਗੀ ਤਾਂ ਫਿਰ ਰਿਪੋਰਟ ਸਬਮਿਟ ਮੈਮ ਕਿੰਨੀ ਏਜ ਹੈ ਔਰ ਮੈਰਿਡ ਹੈ ਅਨਮੈਰਿਡ ਹੈ ਬਰਨ ਵਾਲੇ ਦੀ ਏਜ 30 ਸਾਲ ਹੈ ਔਰ ਮੈਰਿਡ ਵੀ ਹੈ ਜਿਹੜੀ ਬੋਡੀ ਮਿਲੀ ਸੀ ਦਰਿਆ ਦੇ ਵਿੱਚੋਂ ਨਹੀਂ ਡੈਡ ਬੋਡੀ ਦਰਿਆ ਦੇ ਵਿੱਚੋਂ ਨਹੀਂ ਡੈਡ ਬੋਡੀ ਸਾਨੂੰ ਮਿਲੀ ਜਿਹੜੀ ਹਰੀਕੇ ਤੋਂ ਪੱਟੀ ਨੂੰ ਜਾਂਦਾ ਹੈ ਰਸਤਾ ਉਹਦੇ 200 ਮੀਟਰ ਸਾਈਡ ਤੇ ਹਟ ਕੇ ਇੱਕ ਸੁਆ ਹੈ ਉਹਦੇ ਲੱਗੇ ਨਹੀਂ ਨਹੀਂ ਦੇ ਵਿੱਚ ਇੱਕ ਲੱਈਆ ਅਕਿਊਜ਼ ਜੀ ਵੀ ਹੋ ਗਿਆ ਹਾਂਜੀ ਇੱਕ ਇੱਕ ਹੀ ਅਕਿਊਜ਼ਡ ਹੈ ਜੀ ਵੱਪੇੰ ਦਾ ਬੂਧਾ ਰਹਿਣਾ